ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਗੱਲ ਕਰ ਲਈਏ ਆਪਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਫੂਲ ਦੀ ਗੱਲ ਕਰ ਲਈਏ, ਸਾਡੇ ਇੱਥੇ ਬਜ਼ੁਰਗ ਨੇ, ਗੱਲ ਕਰ ਲਈਏ ਆਪਾਂ ਤੇ ਮੋਠੂ ਜੀ, ਤੇ ਉਹ ਪੇਂਜਾ ਪੂੰਜਾ ਚਲਾਉਂਦੇ ਰਹੇ ਆ ਪਹਿਲਾਂ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਪੰਜਾਬ ਦੇ ਜਿਹੜੇ ਹਾਲਾਤਾਂ ਬਾਰੇ ਵੀ ਗੱਲ ਕਰ ਲਈਏ, ਜਿਹੜੇ ਇਹਨਾਂ ਦੇ ਪਹਿਲਾਂ ਹਾਲਾਤ ਸੀਗੇ ਪੰਜਾਬ ਦੇ, ਇਹਨਾਂ ਨੇ ਬੀਤੇ ਆ ਜਿਹੜੇ ਦਿਨ ਸਮਾਂ ਲੰਘਾਇਆ ਗਾ, ਪੁਰਾਣੇ ਜ਼ਮਾਨੇ ਦਾ ਗੱਲ ਕਰ ਲਈਏ ਆਪਾਂ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਪੰਜਾਬ ਦੇ ਜਿਹੜੇ ਪਹਿਲਾਂ ਹਾਲਾਤ ਕਿਹੋ ਜਿਹੇ ਸੀ ਤੇ ਅੱਜ ਦੇ ਜਿਹੜੇ ਹਾਲਾਤ ਨੇ ਕਿਹੋ ਜਿਹੇ ਨੇ, ਉਹ ਤਾਂ ਆਪਾਂ ਦੇਖ ਰਹੇ ਹਾਂਗੇ। ਤੇ ਬਾਕੀ ਇਸ ਬਾਬੇ ਜੀ ਨੂੰ ਪੁੱਛਦੇ ਆਂ ਆਪਾਂ। ਕੀ ਹਾਲ ਆ ਬਜ਼ੁਰਗੋ?
ਅੱਛਾ।
ਹੋਰ ਠੀਕ ਹੋ?
ਵਧੀਆ ਜੀ।
ਵਧੀਆ। ਬੱਕਰੀਆਂ ਬੁੱਕਰੀਆਂ ਰੱਖੀ ਬੈਠੇ ਹੋ, ਹੈਂ?
ਹਾਂ।
ਕਿੰਨੇ ਕੁ ਨਗ ਨੇ ਇਹ?
ਇਹ ਹੈਗੇ 20-25 ਨਗ ਆ ਇਹ।
20-25 ਨਗ?
ਹਾਂ।
ਲੱਗਦੇ ਵੀ ਹੈਗੇ ਆ 20-25 ਨਗ। ਇਹ ਸਾਂਝੇ ਸੂੰਝੇ ਆ ਤੇ ਇਕੱਲੇ ਦੇ ਆ?
ਦੋਹਾਂ ਦੇ ਸਾਂਝੇ ਹੀ ਆ।
ਅੱਛਾ, ਦੋਹਾਂ ਦੇ ਸਾਂਝੇ ਆ?
ਹਾਂ।
ਅੱਛਾ, ਤੇ ਗੱਲ ਕਰ ਲਈਏ ਆਪਾਂ, ਇੱਕ ਨਾ ਪੰਜਾਬ ਦੇ ਵਿੱਚ ਮੰਗ ਉੱਠੀ ਜਾਂਦੀ ਆ ਖਸਖਸ ਬਾਰੇ। ਅੱਛਾ। ਵੀ ਹੋਣੀ ਚਾਹੀਦੀ ਆ ਤੇ ਨਹੀਂ ਹੋਣੀ ਚਾਹੀਦੀ?
ਖਸਖਸ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਆ?
ਹਾਂ।
ਕਿਉਂ ਹੋਣੀ ਚਾਹੀਦੀ ਆ ਤੇ ਨਸ਼ਾ ਯਾਰ ਪੰਜਾਬ 'ਚ?
ਜੇ ਨਸ਼ਾ ਉਹ ਹੋਵੇ।
ਇੱਧਰ ਝਾਕ ਕੇ ਗੱਲ ਕਰੋ ਮਾੜੀ ਜਿਹੀ, ਕੈਮਰੇ ਬੰਨੀ। ਇੱਧਰ, ਐਂ, ਅੱਛਾ। ਐਂ।
ਜੇ ਹੁਣ ਨਸ਼ਾ ਉਹ ਹੋਵੇ, ਹਾਂ, ਤੇ ਆਹ ਅਮਰੀਕਾ ਦਾ ਨਸ਼ਾ ਇਹ ਬੰਦ ਹੋ ਜੇ। ਹਾਂ। ਹੈਂ? ਇਹ ਦੁਨੀਆ ਤਾਂ ਇਹ ਮਰਦੀ ਐ। ਹੈਂ? ਇਹ ਨਸ਼ੇ ਦਾ ਕਰਕੇ ਮਰਦੀ ਐ ਦੁਨੀਆ।
ਨਹੀਂ, ਆਪਣੇ ਗੱਲ ਕਰ ਲਈਏ, ਤੁਹਾਡੇ ਪਿੰਡ ਬੰਦੇ ਮਰੇ ਨੇ?
ਬਥੇਰੇ ਮਰੇ ਆ ਇੱਥੇ।
ਚਿੱਟੇ ਨਾਲ ਤੇ ਹੋਰ ਗੋਲੀ ਗੱਪੇ ਨਾਲ?
ਚਿੱਟੇ ਨਾਲ।
ਚਿੱਟੇ ਨਾਲ?
ਹਾਂ।
ਅੱਛਾ।
ਆਪਣੇ ਗੁਆਂਢ 'ਚ ਹੀ ਛੇ ਸੱਤ ਬੰਦੇ ਮਰ ਗਏ।
ਛੇ ਸੱਤ? ਅੱਛਾ ਯਾਰ।
ਹਾਂ, ਚਿੱਟੇ ਨਾਲ।
ਵੱਡੀ ਗੱਲ ਐ।
ਇਹ ਹੋਰ, ਇਹ ਹੋਣਾ ਚਾਹੀਦਾ ਇਹ।
ਹਾਂ।
ਹਾਂ?
ਹੋਣੀ ਚਾਹੀਦੀ ਐ?
ਹਾਂ, ਨਾ।
ਖਸਖਸ ਦੀ ਖੇਤੀ?
ਹਾਂ, ਹੋਣੀ ਚਾਹੀਦੀ ਐ।
ਇਹਦੇ ਨਾਲ ਫਿਰ ਕੀ ਹੋਊਗਾ? ਨਸ਼ਾ ਛੱਡ ਦੇਣਗੇ ਲੋਕ?
ਨਸ਼ਾ ਛੱਡ ਦੇਣਗੇ।
ਹੈਂ?
ਹਾਂ, ਛੱਡ ਦੇਣਗੇ, ਫਿਰ ਇਹ ਨਾ ਖਸਖਸ ਖਾਣ ਲੱਗ ਜਾਣਗੇ। ਹੈਂ? ਇਹ ਅਫੀਮ ਲੈਣ ਲੱਗ ਜੂ ਮਾੜੀ ਮੋਟੀ। ਉਹ ਖਾਣ ਲੱਗ ਜਾਣਗੇ।
ਤੇ ਨਹੀਂ, ਪਹਿਲਾਂ ਜਿਹੜੇ ਬਜ਼ੁਰਗ ਖਾਂਦੇ ਸੀ ਅਫੀਮ, ਭੁੱਕੀ, ਹਾਂ, ਡੋਡੇ ਖਾਂਦੇ ਰਹੇ ਆ।
ਹਾਂ।
ਤੇ ਉਹ ਕੰਮ ਕੁੰਮ ਕਰਦੇ ਰਹੇ ਤੇ ਪਏ ਰਹਿੰਦੇ ਸੀ ਮੰਜੇ ਮੁੰਜੇ ਤੇ, ਮਰਦੇ ਮੁਰਦੇ ਸੀ?
ਨਾ, ਨਾ, ਕੰਮ ਕਰਦੇ ਪੂਰਾ ਉਹ। ਹੈਂ? ਨਰਮੇ ਕਪਾਹਾਂ ਗੁੱਡਦੇ।
ਕੋਈ ਆਹ ਡੋਡੇ, ਭੁੱਕੀ, ਅਫੀਮ ਖਾ ਕੇ ਬੰਦੇ ਮਰੇ ਹੈਗੇ?
ਨਾ, ਨਾ।
ਪੱਕੀ ਗੱਲ ਆ?
ਹਾਂ, ਇਹਦੇ ਨਾਲ ਕੋਈ ਬੰਦਾ ਨਹੀਂ ਮਰਿਆ।
ਤੁਸੀਂ ਖਾਧੀ ਕਦੇ?
ਨਾ, ਮੈਂ ਪਹਿਲਾਂ ਤਾਂ ਛੋਟਾ ਹੁੰਦਾ ਜੋ ਜ਼ਿਮੀਂਦਾਰਾਂ ਨਾਲ ਸੀ, ਉਦੋਂ ਖਾਂਦੇ ਰਹੇ ਆਂ। ਮੁੜ ਕੇ ਆਪਾਂ ਖਾਂਦੇ ਨਹੀਂ।
ਨਾ, ਹੁਣ ਜ਼ਿਮੀਂਦਾਰ ਖਾਣੋਂ ਹਟ ਗਏ?
ਖਾਂਦੇ ਬਥੇਰੇ ਜ਼ਿਮੀਂਦਾਰ ਆ।
ਜਿਹੜੇ ਖਾਣੇ ਆ, ਜਿਹੜੇ ਖਾਂਦੇ ਆ, ਜਿਹਨੇ ਖਾਣੀ ਆ, ਉਹ ਤਾਂ ਖਾ ਹੀ ਲੈਣੀ ਆ।
ਖਾ ਹੀ ਲੈਣੀ ਆ, ਬਥੇਰੀ ਹਾਂ।
ਗੱਲ ਕਰ ਲਈਏ।
ਅਫੀਮ ਤਾਂ ਬਹੁਤ ਖਾਂਦੇ ਆ।
ਵੀ ਤੁਹਾਡਾ ਜਿਹੜਾ ਤਜਰਬਾ ਕਹਿੰਦਾ ਵੀ ਪੰਜਾਬ ਦੇ ਵਿੱਚ ਜੇ ਖਸਖਸ, ਭੁੱਕੀ, ਡੋਡੇ ਹੋ ਜਾਣਗੇ, ਹਾਂ, ਫਿਰ ਨੌਜਵਾਨੀ ਜਿਹੜੀ ਬਚ ਜੂਗੀ।
ਹਾਂ, ਬਚ ਜੂ ਫਿਰ।
ਇਹ ਵੱਡੀ ਗੱਲ ਐ।
ਹਾਂ, ਹਾਂ।
ਤੁਹਾਡੇ ਲਈ। ਚੱਲ ਸਾਡੇ ਇੱਕ ਭਰਾ ਤੇ ਹੋਰ ਵੀ ਖੜੇ ਨੇ, ਉਹਨਾਂ ਵੀ ਸਵਾਲ ਜਵਾਬ ਕਰਦੇ ਆਪਾਂ। ਕਰਦੇ ਆਂ ਆਪਾਂ ਕੋਲ ਜਾ ਕੇ ਗੱਲ ਕਰਦੇ ਆਂ ਭਾਈ। ਇਹ ਪੰਜਾਬ ਦੀ ਕਹਿੰਦੇ ਮੰਗ ਬਾਹਲੀ ਉੱਠੀ ਪਈ ਆ।
ਆ ਪਹਿਲਾਂ ਤਾਂ ਭਰਾਵਾਂ ਕੋਲੇ ਬੱਕਰੀਆਂ ਦੇਖੋ, ਬਹੁਤ ਵਧੀਆ ਨਸਲ ਦੀਆਂ ਬੱਕਰੀਆਂ, ਵੱਡੇ ਵੱਡੇ ਕੰਨ ਆ, ਦੇਖੋ ਤੁਸੀਂ, ਆਹ ਦੇਖ ਲਓ। ਇਹ ਕਿਹੜੀ ਨਸਲ ਆ ਗਈ ਬਾਈ, ਗੱਲ ਕਰ ਲਈਏ?
ਇਹ ਬੀਟਲ ਆ ਬਾਈ।
ਬੀਟਲ ਨਸਲ ਆ ਇਹ?
ਹਾਂ, ਬੀਟਲ ਨਸਲ ਆ।
ਅੱਛਾ, ਕਿੰਨੇ ਨਗ ਆ ਬਾਈ ਇਹ?
ਇਹ ਸਾਡੇ ਕੋਲ 21 ਨਗ ਆ ਬਾਈ।
21 ਨਗ। ਹਾਂ। 21 ਨਗ ਮਤਲਬ ਕਿ ਤੁਸੀਂ ਬਾਹਰ ਲੈ ਕੇ ਆਉਂਦੇ ਹੋ?
ਹਾਂ, ਬਾਹਰ ਲਿਆਉਂਦੇ ਆ।
ਖੇਤਾਂ ਦੇ ਵਿੱਚ?
ਖੇਤਾਂ ਦੇ ਵਿੱਚ।
ਚਰ ਲੈਂਦੀਆਂ ਵਿਚਾਰੀਆਂ।
ਹਾਂ।
ਤੇ ਗੱਲ ਕਰ ਲਈਏ ਬਾਈ, ਆਪਣੀ ਪੰਜਾਬ ਦੇ ਵਿੱਚ ਮੰਗ ਉੱਠੀ ਵੀ ਹੈ ਖਸਖਸ ਦੀ ਖੇਤੀ ਬਾਰੇ, ਉਹ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ?
ਹੋਣੀ ਚਾਹੀਦੀ ਆ, ਥੋੜ੍ਹੀ ਥੋੜ੍ਹੀ ਤਾਂ ਹੋਣੀ ਚਾਹੀਦੀ ਆ ਬਾਈ। ਨਸ਼ੇ ਤਾਂ ਚਿੱਟੇ ਤੋਂ ਬਚ ਜਾਣਗੇ ਲੋਕ, ਨਹੀਂ ਚਿੱਟੇ ਨਾਲ ਮਰ ਜਾਣਗੇ ਬਸ। ਹਾਂ। ਇਹ ਚੀਜ਼ ਜ਼ਰੂਰੀ ਹੈ।
ਸਹੀ ਗੱਲ ਹੈ।
ਖਸਖਸ ਤਾਂ ਜ਼ਰੂਰੀ ਹੈ, ਖਸਖਸ ਨਾਲ ਖਾ ਕੇ ਕੰਮ ਕਰਨਗੇ ਬੰਦੇ, ਖਾ ਕੇ ਮਰਦੇ ਤਾਂ ਨਹੀਂ ਇਹਦੇ ਨਾਲ। ਹਾਂ। ਤੇ ਇਹ ਨਹੀਂ, ਲੋਕ ਚਿੱਟਾ ਲਾ ਕੇ ਤਾਂ ਊਂ ਹੀ ਮਰੀ ਜਾਂਦੇ ਬਾਈ। ਬਹੁਤ ਦੁਨੀਆ ਮਰ ਗਈ, 10-11 ਬੰਦੇ ਮੁੰਡੇ ਮਰ ਗਏ ਟੀਕੇ ਲਾ ਲਾ।
ਪਿੰਡ ਫੂਲ ਦੀ ਗੱਲ ਕਰ ਲਈਏ।
ਹਾਂ, ਨੌਜਵਾਨ ਮੁੰਡੇ ਬਹੁਤ ਮਰੇ ਬਈ ਚਿੱਟਾ ਲਾ ਲਾ। ਜਿਵੇਂ ਕਿ ਕਿਤੇ ਖਸਖਸ ਹੋਵੇ ਤਾਂ ਬੰਦਾ ਕੰਮ ਸੌਖਾ ਕਰਦਾ, ਨਾਲੇ ਖਾ ਕੇ ਕੰਮ ਕਰਾਊਗੀ ਉਹਦਾ। ਹਾਂ। ਤੇ ਚਿੱਟਾ ਲਾ ਕੇ ਬੰਦਾ ਸੌਂ ਜਾਂਦਾ। ਹਾਂ। ਆਹ ਗੱਲ ਆ ਬਸ।
ਵੱਡੀ ਗੱਲ ਹੈ।
ਹਾਂ।
ਤੁਸੀਂ ਖਾਧੀ ਹੈ ਕਦੇ ਬਾਈ?
ਭੁੱਕੀ ਬਹੁਤ ਖਾਧੀ ਹੈ ਬਈ, ਸੀਜ਼ਨ ਲਾਉਣਾ ਮੈਂ ਮਸ਼ੀਨ ਤੇ। ਅੱਛਾ। ਹਾਂ, ਖਾ ਕੇ ਇੱਕ ਦੋ ਚਮਚੇ ਖਾਂਦਾ 11 ਵਜੇ। ਹਾਂ। ਤੇ ਰਾਤ ਤੱਕ ਆਪਾਂ ਨੂੰ ਲੋੜ ਨਹੀਂ, ਝਾਕਣ ਦੀ ਲੋੜ ਨਹੀਂ ਸੀ ਕਿਸੇ ਕੰਨੀ।
ਹਾਂ। ਨਾ ਕੋਈ ਲੜਾਈ ਲੜੂਈ ਤਾਂ ਨਹੀਂ ਕਰਦੇ ਸੀ?
ਨਾ, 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 ਨਾ।
ਵੀ ਕਈ ਵਾਰੀ ਖਾ ਪੀ ਕੇ ਲੜ ਪਿਆ ਜਾਂ ਕੋਈ?
ਨਹੀਂ, ਲੜਾਈ ਕਰਾਉਂਦੀ ਨਹੀਂ ਇਹ। ਇਹ ਤਾਂ ਕੰਮ ਕਰਾਊ। ਹਾਂ। ਖਾ ਕੇ।
ਚੋਰੀਆਂ ਵੀ ਹੁੰਦੀਆਂ ਆਪਣੇ ਬਈ ਪੰਜਾਬ 'ਚ।
ਨਸ਼ਾ ਕਰਕੇ ਹੁੰਦੀਆਂ ਬਈ।
ਡਾਕੇ ਹੁੰਦੇ ਆ ਦਿਨ ਦਿਹਾੜੇ।
ਹਾਂ, ਚਿੱਟੇ ਵਾਲੇ ਹੀ ਮਰਦੇ ਆ ਬਈ ਲੈ ਕੇ ਨਸ਼ਾ, ਇਹੀ ਚੋਰੀਆਂ ਕਰਾਉਂਦੇ ਆ, ਇਹੀ ਮਰਦੇ ਆ ਮੂਹਰੇ ਲਾ ਕੇ। ਇਹੀ ਲੁੱਟ ਖੋਹ ਕਰਦੇ ਆ ਕਿਸੇ ਦੀ। ਕੱਲੇ ਬੰਦੇ ਨੂੰ ਜਾਣ ਨਹੀਂ ਦਿੰਦੇ, ਦੋ ਬੰਦੇ ਦਾ ਕੋਈ ਰਾਹ ਨਹੀਂ ਹੋਣਾ। ਬਸ ਆਹ ਚੀਜ਼ ਹੈ।
ਵੀ ਤੁਸੀਂ ਕਹਿਣ ਦਾ ਭਾਵ ਇਹੀ ਕਹਿਣਾ ਵੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਹੈ, ਥੋੜ੍ਹੀ ਥੋੜ੍ਹੀ ਤਾਂ ਹੋਣੀ ਚਾਹੀਦੀ ਹੈ, ਨਾ ਬਾਹਲੀ ਤਾਂ। ਹਾਂ। ਹਾਂ, ਬੀਜਣੀ ਜ਼ਰੂਰੀ ਚਾਹੀਦੀ ਹੈ। ਪੰਜਾਬ ਬਚ ਜੂ, ਨਹੀਂ ਚਿੱਟੇ ਨਾਲ ਮਰ ਜੂ ਪੰਜਾਬ ਬਸ।
ਇਹ ਆਪਣੇ ਭਰਾ ਦਾ ਨਾਂ ਕ੍ਰਿਸ਼ਨ ਬਾਈ।
ਹਾਂ।
ਇਹ ਬਾਈ ਕ੍ਰਿਸ਼ਨ ਹੈ ਤੇ ਇਹਨਾਂ ਕੋਲੇ ਬੱਕਰੀਆਂ ਹੈਗੀਆਂ। ਬੱਕਰੀਆਂ ਨਾਲ ਕੰਮ ਵਧੀਆ ਚੱਲੀ ਜਾਂਦਾ ਬਾਈ ਫਿਰ?
ਵਧੀਆ, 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 ਵਧੀਆ। ਹੈਂ? ਟਾਈਮ ਪਾਸ ਹੋ ਜਾਂਦਾ ਵਧੀਆ।
ਟਾਈਮ ਪਾਸ ਹੋ ਜਾਂਦਾ। ਨਾਲ ਕੋਈ ਪਸ਼ੂ ਢਾਂਡਾ ਹੋਰ?
ਨਾ, ਨਾ, ਇਕੱਲੇ ਬੱਕਰੀਆਂ, ਬੱਕਰੀਆਂ ਸਾਡੇ ਕੋਲ ਤਾਂ।
ਕੱਲਾ ਬੱਕਰੀਆਂ ਹੈ।
ਹਾਂ, ਦੁੱਧ ਪਾ ਲਈਦਾ, ਖਾ
ਲਈ। ਇਹ ਕਹਿੰਦੇ ਬਈ ਮੈਂ ਗੱਲ ਸੁਣਨ ਚ ਆਉਂਦੀ ਆ, ਕਹਿੰਦੇ ਬੈਂਕ ਆ ਬੜਾ ਤਕੜਾ ਯਾਰ ਇਹ।
ਨਹੀਂ, ਹੈ ਤਾਂ ਠੀਕ ਆ ਬਈ, ਜਾਨਵਰ ਤੋਰਨ ਵਿਚਾਰੇ ਆਪਦੇ।
ਹਾਂ, ਕਹਿੰਦੇ ਕੰਨ ਫੜ ਕੇ ਜਦੋਂ ਮਰਜ਼ੀ ਵੇਚ ਦੇ ਇਹਨੂੰ।
ਹਾਂ, ਵੇਚਣ ਦਾ ਹੈ, ਜਾਨਵਰ ਬਥੇਰੇ, ਜੇ ਬੰਦਾ ਸਾਂਭੂ ਤਾਂ ਆਮਦਨ ਵੀ ਹੈਗੀ ਇਹਨਾਂ ਚ। ਜੇ ਬੰਦਾ ਨਾ ਸਾਂਭੂ ਤਾਂ ਫਿਰ।
ਇਹ ਮਹੀਨੇ ਚ ਬਾਈ ਫਿਰ ਕਿੰਨੇ
6 ਮਹੀਨੇ ਸਾਨੂੰ ਬਈ 60-70 ਨਾ, 6 ਮਹੀਨੇ ਸੂੰਦੀ ਹੈ।
6 ਮਹੀਨੇ ਸੂੰਦੀ ਆ?
ਹਾਂ, ਸਾਲ ਦੇ ਵਿੱਚ ਦੋ ਵਾਰੀ ਸੂੰਦੀਆਂ।
ਬੱਚੇ ਦੋ ਵੀ ਦੇ ਦੇ, ਇੱਕ ਦੇ ਦੇ।
ਇੱਕ ਵੀ ਦੇ ਦੇ, ਤਿੰਨ ਵੀ ਦੇ ਜਾਂਦੀਆਂ। ਕਈ ਵਾਰ ਜਾਨਵਰ ਤਿੰਨ।
ਜ਼ਿਆਦਾਤਰ ਕਿਹੜੀ ਮਤਲਬ ਕਿ ਨਸਲ ਚੰਗੀ ਰਹਿੰਦੀ ਆ?
ਸਾਰਿਆਂ ਨਾਲੋਂ ਬੀਟਲ।
ਬੀਟਲ।
ਬੀਟਲ ਚੰਗੀ ਹੈ ਨਸਲ।
ਪਰ ਤੁਸੀਂ ਮੰਡੀਆਂ 'ਚ ਵੀ ਲੈ ਕੇ ਆਏ ਹੋ ਬਾਈ?
ਮੰਡੀ ਬਥੇਰੀਆਂ ਲੈ ਕੇ ਗਏ ਆ ਬਾਈ ਬੱਕਰੇ ਅਸੀਂ। ਲਿਜਾਂਦੇ ਆ ਮੰਡੀ ਤੇ ਮਾਲ।
ਤੇ ਬੱਕਰੀ ਬੁੱਕਰੀ ਤੁਸੀਂ ਵੇਚਣੀ ਆ ਕੋਈ ਹੁਣ?
ਹੁਣ ਤਾਂ ਨਹੀਂ ਬਾਈ ਸਾਡੇ ਕੋਲ ਕੋਈ ਯਾਰ।
ਵੇਚਣੀ ਨਹੀਂ?
ਹਜੇ ਸੂਣ ਵਾਲੇ ਬੱਚੇ ਨੇੜੇ ਨਹੀਂ ਲੱਗੇ, ਨੇੜੇ ਲੱਗ ਗਏ ਤਾਂ ਵੇਚਾਂਗੇ। ਕੋਈ ਜਾਨਵਰ ਦੇਖਾਂਗੇ, ਚੰਗਾ ਲਵਾਂਗੇ ਫਿਰ ਬੱਚੇ। ਹਾਂ।
ਲਓ ਵੀ ਦੋਸਤੋ, ਕ੍ਰਿਸ਼ਨ ਭਰਾ ਨੇ ਕਹਿਤਾ ਤੇ ਉਦੋਂ ਬਾਅਦ ਭਰਾ ਸਾਡੇ ਬਜ਼ੁਰਗ ਨੇ, ਸਾਡੇ ਭਰਾ ਤਾਂ ਕਾਹਦੇ ਹੋਏ ਆ, ਬਜ਼ੁਰਗ ਲੱਗਦੇ ਨੇ, ਵੱਡੀ ਉਮਰ ਦੇ ਨੇ, ਪਰ ਇਹਨਾਂ ਦਾ ਤਜਰਬਾ ਸਿਆਣੇ ਬੰਦਿਆਂ ਦਾ, ਕਹਿਣ ਦਾ ਭਾਵ ਇਹ ਵੀ ਕਹਿੰਦੇ ਸੀ ਖਾਂਦੇ ਰਹੇ ਹਾਂ ਖਸਖਸ, ਭੁੱਕੀ, ਡੋਡੇ, ਫੀਮ ਖਾਂਦੇ ਰਹੇ ਹਾਂ ਇਹਨਾਂ ਦੇ ਸਮੇਂ ਮੌਕੇ।
ਇਹ ਕਹਿੰਦੇ ਅਸੀਂ ਖਾਂਦੇ ਰਹੇ ਆਂ, ਕਹਿੰਦੇ ਅਸੀਂ ਜੋ ਸਾਡਾ ਸਮਾਂ ਸੀਗਾ, ਤੇ ਕਹਿੰਦੇ ਕੋਈ ਅਸੀਂ ਅੱਜ ਤੱਕ ਕਈ ਕਹਿੰਦਾ ਵੀ ਨਾ ਕੋਈ ਚੋਰੀ, ਨਾ ਕੋਈ ਠੱਗੀ, ਨਾ ਕੋਈ, ਆਵਦੀ ਕਿਰਤ ਕਰਦੇ ਸੀ ਤੇ ਕਿਰਤ ਨਾਲ ਹੀ ਅਸੀਂ ਕਹਿੰਦਾ ਘਰ ਚਲਾਉਂਦੇ ਸੀ, ਕਮਾਈ ਕਰਦੇ ਸੀ, ਵੀ ਬੰਦਾ ਵਿਹਲਾ ਨਹੀਂ ਰਹਿੰਦਾ ਸੀ। ਵੱਡੀ ਗੱਲ ਇਹ ਹੈ। ਆਹ ਵੇਖ ਸਕਦੇ ਹੋ। ਲੈ ਬਾਪੂ ਨਾਲ ਆਪਾਂ ਹੋਰ ਵੀ ਦੋ ਸਵਾਲ ਜੇ ਕਰਦੇ ਆਂ। ਆ ਜਾ ਬਾਪੂ, ਥੱਲੇ ਆ ਜਾ ਮਾੜਾ, ਸੜਕ ਆ, ਸੜਕ ਆ ਗਈ, ਮੈਂ ਰੋਡ ਚੱਲਦਾ ਗਾ, ਕਈ ਵਾਰੀ ਵਿੱਚ ਨਾ ਕੋਈ ਮਾਰੇ। ਹਾਂ, ਹੋਰ ਮੈਂ ਤੁਹਾਨੂੰ ਐਂ ਕਹਿੰਦਾ ਸੀਗਾ, ਹੁਣ ਜੇ ਆਪਾਂ ਗੱਲ ਕਰ ਲਈਏ, ਹਰੇਕ ਪਿੰਡ ਦੇ ਵਿੱਚ ਇਹੀ ਬੁਰਾ ਹਾਲ ਹੈ।
ਹਾਂ। ਹੈਂ? ਹਾਂ, ਥਾਂ ਥਾਂ ਹੀ।
ਹਾਂ, ਵੀ ਯਾਰ ਤੁਸੀਂ ਐਂ ਵੇਖੋ ਕਿੰਨੀਆਂ ਚੋਰੀ ਹੋਈ ਜਾਂਦੀਆਂ।
ਚੋਰੀ ਘਰ ਘਰ ਹੁੰਦੀ ਹੈ। ਹਾਂ। ਇਹ ਨਸ਼ੇ ਦੇ ਕਰਕੇ ਹੁੰਦੀ ਹੈ। ਹਾਂ। ਜੇ ਨਸ਼ਾ ਬੰਦ ਹੋ ਜੇ, ਖਾਣੋਂ ਹਟਣ, ਚੋਰੀ ਬੰਦ ਹੋ ਜੇ।
ਚੋਰੀ ਬੰਦ ਹੋ ਜੇ।
ਹਾਂ। ਹੁਣ ਦਿਨੇ ਲੁੱਟ ਲੈਂਦੇ ਆ।
ਸਹੀ ਗੱਲ ਹੈ।
ਡੋਜੀ।
ਹਾਂ। ਹੈਂ? ਰਾਤ ਨੂੰ ਹਨੇਰਾ ਹੋ ਜੇ ਤਾਂ ਲੁੱਟ ਲੈਂਦੇ ਆ।
ਹਾਂ, ਤੁਰੇ ਜਾਂਦੇ ਸੜਕ ਤੇ ਲੁੱਟ ਲੈਂਦੇ ਆ। ਹਾਂ। ਹੈਂ? ਨਸ਼ੇ ਦੇ ਮਾਰੇ ਉਹ
ਉਹੀ ਆ, ਉਹ ਨਸ਼ੇ ਦੇ ਮਾਰੇ ਕਰਦੇ ਆ, ਮੋਟਰਾਂ ਤੋਂ ਤਾਰਾਂ ਖੋਲ੍ਹ ਕੇ ਲੈ ਜਾਂਦੇ ਆ, ਟਰਾਂਸਫਾਰਮਰ ਲਾਹ ਕੇ ਲੈ ਜਾਂਦੇ ਆ। ਹਾਂ। ਇਹੋ ਜਿਹਾ ਕੁਛ ਹੋਈ ਜਾਂਦਾ ਪੰਜਾਬ 'ਚ, ਪਹਿਲਾਂ ਕਦੇ ਹੋਇਆ ਨਹੀਂ ਸੀ ਇਹੋ ਜਿਹਾ ਕੁਛ।
ਕਦੇ ਹੋਇਆ ਨਹੀਂ ਸੀ। ਹਾਂ। ਪਹਿਲਾਂ ਤਾਂ ਚਾਹੇ ਕਿਤੇ ਸਮਾਨ ਪਿਆ ਕੋਈ ਚੱਕਦਾ ਨਹੀਂ ਸੀ। ਹਾਂ। ਹੁਣ ਡੋਜੀ ਹਰੇਕ ਤਖਤੇ ਭੰਨ ਕੇ ਹੀ ਲੈ ਜਾਂਦੇ ਆ ਜੋੜੀਆਂ।
ਹਾਂ। ਹੈਂ? ਹਾਂ। ਬਾਹਲਾ ਬੁਰਾ ਹਾਲ ਆ।
ਹੁਣ ਤਾਂ ਬਾਹਲਾ ਬੁਰਾ ਹਾਲ ਆ ਲੋਕਾਂ।
ਹੁਣ ਫਿਰ ਸਰਕਾਰਾਂ ਨੂੰ ਕੀ ਕਹੀਏ?
ਸਰਕਾਰਾਂ ਨੂੰ ਐਂ ਸਮਾਂ ਜੇ ਫੀਮ ਡੋਡੇ ਆ ਜਾਣ, ਹਾਂ, ਤਾਂ ਸਭ ਕੁਛ ਲੋਟ ਹੋ ਜੂ।
ਹਾਂ। ਹੈਂ? ਹੋਰ ਆ ਸਾਡੇ ਹੁਣ ਮੋਠੂ ਦੇ ਵਿੰਗ ਪਿਆ ਢੂਹੀ ਚ, ਲੈ ਤੁਸੀਂ ਐਂ ਦੇਖ ਲਓ, ਲੈ ਭਾਈ, ਹਾਸੇ ਵਾਲੀ ਗੱਲ ਹੋ ਜੂ। ਤੇ ਹੁਣ ਜੇ ਫੀਮ ਡੋਡੇ, ਫੀਮ ਭੁੱਕੀ ਚੱਲ ਜੇ, ਮੈਂ ਕਹਿੰਦਾ ਢੂਹੀ ਦਾ ਵਲ ਹੀ ਨਿਕਲ ਜੇ।
ਹਾਂ, ਹਾਂ, ਵਲ ਨਿਕਲ ਜੇ।
ਸਹੀ ਗੱਲ ਹੈ ਨਾ?
ਹਾਂ।
ਆ ਜਿਵੇਂ ਹੁਣ ਗੋਡੇ ਹੋ ਗਏ, ਹੈਂ, ਦੁਖੀ ਜਾਂਦੇ ਆ, ਆਪਰੇਸ਼ਨ ਹੋਈ ਜਾਂਦੇ ਨੇ, ਆਹ ਡਾਕਟਰ ਲੁੱਟੀ ਜਾਂਦੇ ਆ।
ਹੋਰ। ਹਾਂ, ਨਸ਼ਿਆਂ ਦਾ ਕਰਕੇ ਆ। ਹਾਂ। ਹੈਂ? ਤੇ ਨਸ਼ਿਆਂ ਦਾ ਕਰਕੇ ਇਹ ਗੋਡੇ ਗੂਡੇ ਦੁਖਦੇ ਆ।
ਹਾਂ।
ਅੱਗੇ ਕਿਸੇ ਦਾ ਗੋਡਾ ਵੀ ਨਹੀਂ ਦੁਖਦਾ।
ਦੁਖਦਾ ਸੀ।
ਹਾਂ, ਵਾਸਤਾ ਹੀ ਨਹੀਂ ਸੀਗਾ। ਹੈਂ? ਹੁਣ ਹਰੇਕ ਕਹਿੰਦਾ ਮੇਰੀ ਢੂਹੀ ਦੁਖਦੀ ਆ, ਹਰੇਕ ਕਹਿੰਦਾ ਮੇਰੀ ਗੋਡੇ ਦੁਖਦੇ ਆ।
ਹਾਂ, ਹਾਂ। ਹਾਂ। ਲਓ ਵੀ ਦੋਸਤੋ, ਸਾਡੇ ਬਜ਼ੁਰਗਾਂ ਨੇ ਕਹਿਤਾ ਵੀ ਕਹਿਣ ਦਾ ਭਾਵ ਇਹ ਮੋਠੂ ਜੀ ਨੂੰ ਸਾਡੇ ਪਿੰਡ ਦੇ ਫੂਲ ਦੇ ਬੰਦੇ ਜਾਣਦੇ ਆ, ਆਸੇ-ਪਾਸੇ ਪਿੰਡਾਂ ਵਾਲੇ ਵੀ ਜਾਣਦੇ ਆ, ਕਿਉਂਕਿ ਇਹਨਾਂ ਨੇ ਇਹ ਗੱਲ ਕਹੀ ਆ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਹੋਣੀ ਚਾਹੀਦੀ ਆ।
ਹਾਂ।
ਦੇਖ ਲੈ ਹੁਣ।
ਇਹ ਹੋਰ ਖੇਤੀ ਹੋਣੀ ਚਾਹੀਦੀ ਐ।
ਕਹਿ ਦੇ ਫਿਰ ਸਰਕਾਰਾਂ ਨੂੰ ਕਿ ਚਲਾ ਦਿਓ, ਕਿ ਇੱਥੇ ਹੁਣ ਪੰਜਾਬ ਦੇ ਵਿੱਚ ਮੰਗ ਉੱਠੀ ਵੀ ਆ ਹੁਣ ਕਿਆ ਪੂਰੀ।
ਹਾਂ, ਮੰਗ ਉੱਠੀ ਵੀ ਐ, ਸਰਕਾਰ ਨੂੰ ਬੇਨਤੀ ਕਰਕੇ ਕਹਿੰਦੇ ਆ।
ਬੇਨਤੀ ਕਰਦੇ ਹਾਂ।
ਹਾਂ। ਤੇ ਖਸਖਸ ਦੀ ਖੇਤੀ ਹੋਣੀ ਚਾਹੀਦੀ ਐ।
ਆਹੋ। ਤੇ ਦਾਰੂਆਂ ਦੇ ਠੇਕੇ ਖੁੱਲ੍ਹੇ ਪਏ ਨੇ, ਜੀਭ ਵਾਲੀਆਂ ਗੋਲੀਆਂ ਵਿਕੀ ਜਾਂਦੀਆਂ ਪਤੰਦਰਾਂ ਦੀਆਂ, ਹਨਾ?
ਹਾਂ।
ਇੰਨਾ ਕੁਛ ਤਾਂ ਵਿਕੀ ਜਾਂਦਾ, ਪਤੰਦਰਾਂ ਦੇ ਇਹ ਚੱਲ ਪੈਣਗੇ, ਕਿੱਡੀ ਗੱਲ ਆ ਗਈ।
ਉਹੀ ਤਾਂ ਹੈ।
ਤੇ ਨਹੀਂ?
ਹਾਂ, ਹਾਂ।
ਹੋਰ।
ਚਾਹੇ ਕਿੱਲਾ ਕਿੱਲਾ ਹੀ ਬੀਜਣ। ਹਾਂ। ਹੈਂ? ਇਹ ਖੇਤੀ ਹੋਣੀ ਚਾਹੀਦੀ ਐ ਇਹ। ਹਾਂ। ਹੈਂ?
ਲਓ ਵੀ ਦੋਸਤੋ, ਚਲੋ ਭਾਈ, ਹੁਣ ਅਸੀਂ ਤਾਂ ਕੀ ਕਹਿਣ ਜੋਗੇ ਆਂ, ਇਹ ਤਾਂ ਕਰਨਾ ਸਰਕਾਰਾਂ ਨੇ ਆ, ਹੈਂ? ਤੁਸੀਂ ਤਾਂ ਕਹਿਣ ਵਾਲੇ ਹੋ।
ਆਪਾਂ ਕੀ ਕਹਿ ਸਕਦੇ ਆਂ, ਕਰਨਾ ਸਰਕਾਰ ਨੇ ਆ।
ਹਾਂ, ਤੁਸੀਂ ਤਾਂ ਇਕੱਲੇ ਕਹਿਣ ਵਾਲੇ ਹੋ।
ਹਾਂ, ਕਹਿਣ ਵਾਲੇ।
ਮੁੱਦਾ ਚੱਕਣ ਵਾਲੇ ਹੋ।
ਹਾਂ।
ਵੀ ਭਾਈ ਖੋਲ੍ਹ ਦੋਗੇ ਤਾਂ ਵੀ ਠੀਕ ਹੈ, ਜੇ ਨਾ ਖੋਲ੍ਹੋਗੇ ਤਾਂ ਵੀ ਠੀਕ ਹੈ।
ਠੀਕ ਹੈ।
ਹੈਂ? ਹਾਂ। ਮੁੰਡੇ ਮਰੀ ਜਾਂਦੇ ਆ ਨੌਜਵਾਨ, ਇੱਥੇ ਬੁੱਢੇ ਬੰਦਿਆਂ ਨੇ ਰਹਿ ਕੇ ਕਰਨਾ ਕੀ ਆ ਫਿਰ ਪੰਜਾਬ 'ਚ?
ਇਹ ਨਹਿਰੂ ਕਰ ਗਿਆ ਨਾ ਦਸਤਖਤ। ਹਾਂ। ਹਾਂ, ਤਾਂ ਕਰਕੇ ਨਹੀਂ ਹੁੰਦੀ ਇਹ। ਹਾਂ। ਹੈਂ? ਜੇ ਨਾ ਉਹ ਕਰਦਾ ਦਸਤਖਤ, ਫਿਰ ਸਭ ਕੁਝ ਵਿਕੀ ਜਾਂਦੀ ਸੀ ਇੱਥੇ।
ਨਹਿਰੂ ਕਿਹੜਾ?
ਹਾਂ।
ਨਹਿਰੂ ਕਿਹੜਾ ਕਰ ਗਿਆ?
ਨਹਿਰੂ ਜਿਹੜਾ ਪਹਿਲਾਂ।
ਅੱਛਾ।
ਪਹਿਲਾਂ ਵੱਡਾ ਸੀ ਨਾ ਉਹ।
ਮੰਤਰੀ।
ਹਾਂ। ਹਾਂ। ਉਹ ਕਰ ਗਿਆ ਸੀ ਦਸਤਖਤ। ਹਾਂ। ਤਾਂ ਹੀ ਬੰਦ ਹੋਈ ਹੈ। ਪਹਿਲਾਂ ਚੱਲਦੀ ਸੀਗੀ, ਸਾਰੇ ਠੇਕੇ ਲੱਗੇ ਹੋਏ ਸੀ। ਹਾਂ। ਠੇਕਿਆਂ ਤੇ ਵਿਕਦੀ ਸੀਗੀ। ਹੈਂ?
ਪ੍ਰਧਾਨ ਮੰਤਰੀ ਸੀ ਨਹਿਰੂ ਤੇ ਮੁੱਖ ਮੰਤਰੀ ਸੀ ਪਹਿਲਾਂ?
ਪ੍ਰਧਾਨ ਮੰਤਰੀ ਸੀਗਾ, ਮੁੱਖ ਮੰਤਰੀ ਸਾਰੇ ਪੰਜਾਬ ਦਾ।
ਹੈਂ? ਮੁੱਖ ਮੰਤਰੀ ਹੋਰ ਚੀਜ਼ ਹੁੰਦੀ ਹੈ, ਪ੍ਰਧਾਨ ਮੰਤਰੀ ਹੋਰ ਚੀਜ਼ ਹੁੰਦੀ ਹੈ।
ਹਾਂ, ਉਹ ਸੀਗਾ ਪਹਿਲਾਂ, ਉਹਦੇ ਦਸਤਖਤ ਹੋ ਗਏ। ਹਾਂ। ਉਹ ਕਰ ਗਿਆ, ਬੰਦ ਕਰ ਗਿਆ ਉਹ।
ਹਾਂ। ਚਲੋ ਬਈ ਦੋਸਤੋ, ਕਰ ਦਿਓ ਦੱਬ ਕੇ ਵੀਡੀਓ ਸ਼ੇਅਰ। ਜੇ ਤੁਹਾਨੂੰ ਚੰਗੀ ਲੱਗੀ ਵੀਡੀਓ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ ਪਰ, ਹਨਾ।